Daljit Singh ji, K P S Gill ਦੇ ਛੋਟੇ ਭਰਾ ਅਤੇ ਛੋਟੇ ਭਰਾ ਦੀ ਵਾਈਫ ਵੱਲੋਂ ਇੰਟਰਵਿਊ ਦਿੱਤੀ ਗਈ ਹੈ। ਉਸ ਇੰਟਰਵਿਊ ਵਿੱਚ ਕਾਫੀ ਵੱਡੇ ਵਿਸ਼ਿਆਂ ਤੇ ਚਰਚਾ ਹੋਈ ਹੈ। ਮੈਂ ਪਹਿਲੇ ਸਵਾਲ ਜੋ ਤੁਹਾਨੂੰ ਜਾਣਨਾ ਚਾਹਾਂਗਾ ਕਿ ਇਸ ਪੂਰੀ ਇੰਟਰਵਿਊ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਜੋ ਸਾਹਮਣੇ ਆਈ ਹੈ?
ਜੀ ਬਿਲਕੁਲ ਬਿਲਕੁਲ, ਤੁਹਾਡੇ ਸਵਾਲ ਪੁੱਛਣ ਤੋਂ ਪਹਿਲਾਂ ਹੁਣੇ ਮੈਂ ਹਜੇ ਇੰਟਰਵਿਊ ਜਿਹੜੀ ਹੈ ਉਹ ਦੇਖ ਕੇ ਹਟਿਆ, ਕਿਉਂਕਿ ਚਰਚਾ ਦੇ ਵਿੱਚ ਚੱਲ ਰਹੀ ਹੈ ਇੰਟਰਵਿਊ ਤੇ ਬਹੁਤ ਸਾਰੇ ਵਿਊਜ਼ ਵੀ ਇਹਨੂੰ ਮਿਲੇ ਨੇ, ਕਿਉਂਕਿ ਇਹ ਉਹ ਸ਼ਖਸੀਅਤ ਦੇ ਨਾਲ ਇੰਟਰਵਿਊ ਹੈ ਜਿਸ ਦੇ ਫੈਮਲੀਅਰ ਆਪਾਂ ਕਹੀਏ ਕਿ ਇੱਕ ਉਹਨਾਂ ਦਾ ਜਿਹੜਾ ਭਰਾ ਸੀ ਉਹ ਪੰਜਾਬ ਦਾ ਬੁੱਚੜ ਮੰਨਿਆ ਜਾਂਦਾ, ਤੇ ਉਹ ਬੁੱਚੜ ਦੇ ਕਰਕੇ ਹੀ ਇਹ ਇੰਟਰਵਿਊ ਜਿਹੜੀ ਹੈ ਉਹ ਬੜੀ ਸਰਕੂਲੇਟ ਹੋਈ ਹੈ ਕਿ ਆਖਰ ਉਹਦੇ ਪਰਿਵਾਰ ਦੇ ਅੱਜ ਕੀ ਵਿਚਾਰ ਨੇ। ਸੋ ਲੋਕ ਇਹ ਜਾਣਨਾ ਚਾਹੁੰਦੇ ਸੀ। ਸੋ ਇਹ ਇੰਟਰਵਿਊ ਦਾ ਸਿੱਧਾ ਸਾਦਾ ਮਕਸਦ ਉਹ ਆਪ ਹੀ ਉਹਦੇ ਵਿੱਚ ਦੱਸ ਦਿੰਦੇ ਆ ਕਿ ਉਹ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦੇ ਆ। ਹੁਣ ਉਹ ਜੋੜਾ ਜਿਹੜਾ ਹੈ ਨਾ KPS GILL ਦਾ ਬ੍ਰਦਰ ਤੇ ਉਹਨਾਂ ਦੀ ਜਿਹੜੀ ਭਰਜਾਈ ਹੈ ਅੱਗਿਓਂ, ਉਹ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦੀ ਹੈ। ਸੋ ਉਹਦੇ ਲਈ ਉਹ ਇੰਟਰਵਿਊ ਜਿਹੜੀ ਕੀਤੀ ਗਈ ਹੈ ਤੇ ਪੱਤਰਕਾਰ ਇਹਨਾਂ ਨੂੰ ਮੋੜ-ਮੋੜ ਕੇ ਲਿਜਾਂਦਾ KPS GILL ਦੀ ਭੂਮਿਕਾ ਬਾਰੇ, ਤੇ ਇਹ ਆਉਂਦੇ ਨੇ ਰਾਜਨੀਤੀ ਬਾਰੇ, ਇਹ ਆਉਂਦੇ ਨੇ ਅੰਮ੍ਰਿਤਪਾਲ ਸਿੰਘ ਬਾਰੇ ਪਾਸੇ। ਸੋ ਇੱਥੋਂ ਸਾਫ਼ ਪਤਾ ਲੱਗਦਾ ਕਿ ਉਹ ਚਾਹੁੰਦੇ ਨੇ ਕਿ ਹੁਣ ਉਹ ਸਰਗਰਮ ਹੋਣ ਤੇ ਆਉਂਦੀਆਂ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਉਹਦੇ ਵਿੱਚ ਉਹ ਕੋਈ ਨਾ ਕੋਈ ਸੀਟ ਜਿਹੜੀ ਆ ਉਹ ਲੈ ਜਾਣ, ਤੇ ਫਿਰ ਅੱਗੋਂ ਜੋ ਇਹਨਾਂ ਦੀ ਸੋਚ ਜਿਹੜੀ ਪਰਿਵਾਰ 'ਚ ਸੋਚ ਚੱਲਦੀ ਆਉਂਦੀ ਹੈ ਉਹਦੇ ਨਾਲ ਹੀ ਇਹ ਪੰਜਾਬ ਨੂੰ ਫਿਰ ਹੈਂਡਲ ਕਰਨ। ਸੋ ਮੈਨੂੰ ਲੱਗਦਾ ਵੀ ਸਾਡੇ ਜਿਹੜੇ ਪੰਜਾਬ ਦੇ ਆਪਣੇ ਆਪ ਨੂੰ ਪੰਜਾਬੀ ਪੰਜਾਬ ਦੇ ਦਰਦੀ ਪੱਤਰਕਾਰ ਦੱਸਦੇ ਨੇ ਜਾਂ ਚੈਨਲ ਹੋਣ ਦਾ ਦਾਅਵਾ ਕਰਦੇ ਆ, ਉਹਨਾਂ ਨੂੰ ਐਸੇ ਲੋਕਾਂ ਨੂੰ ਜਿਹੜਾ ਹੈ ਪਲੇਟਫਾਰਮ ਨਹੀਂ ਮੁਹੱਈਆ ਕਰਵਾਉਣਾ ਚਾਹੀਦਾ ਜਿਨ੍ਹਾਂ ਦੇ ਉੱਤੇ ਵੱਡੇ ਦੋਸ਼ ਲੱਗੇ ਹੋਣ। ਦੋਸ਼ ਕਾਹਦੇ, ਇਹ ਤਾਂ ਗੱਲਾਂ ਸਾਬਤ ਹੋ ਗਈਆਂ। ਜਿਨ੍ਹਾਂ ਨੂੰ ਪੰਜਾਬ ਦਾ ਬੁੱਚੜ ਕਿਹਾ ਜਾਂਦਾ ਹੋਵੇ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਜਿਹੜਾ ਇਹੋ ਜਿਹਾ ਪਲੇਟਫਾਰਮ ਜਿਹੜਾ ਨਹੀਂ ਪ੍ਰੋਵਾਈਡ ਕਰਵਾਉਣਾ ਚਾਹੀਦਾ। ਈਵਨ ਉਹਨਾਂ ਦੀ ਭਾਵੇਂ ਕੋਈ ਵੀ ਸੋਚ ਰਹੀ ਹੋਵੇ, ਭਾਵੇਂ ਉਹ ਬਦਲ ਵੀ ਗਏ ਹੋਣ, ਪਰ ਫਿਰ ਵੀ ਜਿਹੜੀ ਗੱਲਬਾਤ ਹੈ ਨਹੀਂ ਕਰਨੀ ਚਾਹੀਦੀ। ਸੋ ਇਹ ਇੰਟਰਵਿਊ ਹੋਈ ਹੈ, ਇਹਦੇ ਵਿੱਚ ਖਾਸ ਤੌਰ ਤੇ ਆਪਾਂ ਦੇਖੀਏ ਭਈ ਉਹ ਉਹਨਾਂ ਦੇ ਜਿਹੜੇ ਭਰਾ ਨੇ ਉਹ KPS GILL ਨੂੰ ਜਿਹੜਾ ਮਸੀਹਾ ਦੱਸਦੇ ਆ ਤੇ ਨਾਲ ਹੀ ਸੰਤ ਜਰਨੈਲ ਸਿੰਘ ਨੂੰ ਇੱਕ ਉਹੀ ਜੋ ਸੋਚ ਆਮ ਬਾਕੀ ਲੀਡਰਾਂ ਦੀ ਹੈ, ਰਵਨੀਤ ਬਿੱਟੂ ਹੋ ਗਿਆ ਜਾਂ ਫਿਰ ਹੋਰ ਲక్ష్ਮੀ ਕਾਂਤਾ ਚਾਵਲਾ ਹੋ ਗਈ, ਕੁਛ ਐਸੇ ਵੀ ਨੇ ਜਿਹੜੇ ਬੋਲਦੇ ਨਹੀਂ ਪਰ ਉਹਨਾਂ ਦੀ ਸੋਚ ਵੀ ਉਹੀ ਹੈ ਕਿ ਉਹ ਜੀ ਸੰਤ ਨਹੀਂ ਸੀ। ਇਹ ਸਾਰਾ ਕੁਝ ਜਿਹੜਾ ਹੈਗਾ ਇਸ ਇੰਟਰਵਿਊ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਉਹਦੇ ਵਿੱਚ KPS GILL ਦੇ ਬ੍ਰਦਰ ਜਿਹੜੇ ਨੇ ਉਹ ਆਪਣੀ ਇੱਕ ਲਿਸਟ ਚੁੱਕੀ ਫਿਰਦੇ ਆ ਕਿ ਆਹ ਵੇਖੋ ਜਿਹੜੇ ਮਿਲੀਟੈਂਟਸ ਖਾੜਕੂਆਂ ਨੇ ਜਿਹੜੇ ਉਸ ਵੇਲੇ ਬੇਕਸੂਰ ਲੋਕ ਮਾਰੇ, ਉਹ ਆਹ ਮੇਰੇ ਕੋਲ ਲਿਸਟ ਹੈਗੀ ਆ। ਤੇ ਜਦੋਂ ਪੱਤਰਕਾਰ ਉਹਨਾਂ ਨੂੰ ਸਵਾਲ ਕਰਦਾ ਵੀ KPS GILL ਦੇ ਉੱਤੇ ਤਾਂ ਦੋਸ਼ ਲੱਗੇ ਨੇ ਕਿ ਉਹਨਾਂ ਨੇ ਜਿਹੜੇ ਆਪਣੇ ਜਥੇਦਾਰ ਕੌਂਕੇ ਵਰਗੇ ਵੀ ਜਿਹੜੇ ਹੈਗੇ ਆ, ਅਕਾਲ ਤਖਤ ਦੇ ਜਥੇਦਾਰ ਹੋਣ ਵਾਲੇ ਵੀ ਉਹ ਛੱਡੇ ਨਹੀਂ, ਬਖਸ਼ੇ ਨਹੀਂ, ਉਹਨਾਂ ਦਾ ਵੀ ਕਤਲ ਕਰ ਦਿੱਤਾ ਗਿਆ। ਤੇ ਉੱਥੇ ਬੜੀ ਚਲਾਕੀ ਦੇ ਨਾਲ ਉਹ ਜਵਾਬ ਦਿੰਦੇ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਸੋ ਆਪਣੀ ਲਿਸਟ ਹੱਥ ਦੇ ਵਿੱਚ ਫੜੀ ਫਿਰਦੇ ਨੇ ਤੇ ਉਹਦੇ ਬਾਰੇ ਉਹ ਸ਼ੋਰ ਵੀ ਨੇ, ਹਾਲਾਂਕਿ ਇਨਕੁਆਇਰੀ ਉਹ ਲਿਸਟ ਦੀ ਵੀ ਨਹੀਂ ਹੋਈ ਹਜੇ ਤੱਕ, ਪਰ ਉਹਦੇ ਬਾਰੇ ਉਹ ਸ਼ੋਰਟੀ ਰੱਖਦੇ ਨੇ ਵੀ ਇਹ ਮਿਲੀਟੈਂਟ ਖਾੜਕੂਆਂ ਨੇ ਕਤਲ ਕੀਤੇ ਆ। ਪਰ ਜਦੋਂ ਪੱਤਰਕਾਰ ਕਹਿੰਦਾ ਵੀ ਤੁਸੀਂ ਦੱਸੋ ਜਥੇਦਾਰ ਕੌਂਕੇ ਬਾਰੇ ਦੱਸੋ, ਜਸਵੰਤ ਸਿੰਘ ਖਾਲੜਾ ਬਾਰੇ ਦੱਸੋ, ਤਾਂ ਉਹ ਕਹਿੰਦਾ ਇਨਕੁਆਇਰੀ ਹੋਣੀ ਚਾਹੀਦੀ ਹੈ। ਫਿਰ ਜਸਵੰਤ ਸਿੰਘ ਖਾਲੜਾ ਬਾਰੇ ਇਹ ਤਾਂ ਮੰਨਦਾ ਕਿ ਉਹ ਚੰਗਾ ਬੰਦਾ ਸੀ, ਉਹ ਚੰਗਾ ਇਨਸਾਨ ਸੀ, ਪਰ ਉਹਨਾਂ ਵੱਲੋਂ ਕੀਤੀ ਗਈ ਖੋਜ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਕਹਿੰਦਾ ਇਹ ਗਲਤ ਸੀ।
ਮਤਲਬ ਕਹਿਣ ਦਾ ਇਹੀ ਇਹੀ ਜਿਹੜਾ ਨਾ ਇੱਕ ਆਪਾਂ ਕਹੀਏ ਵੀ ਜਿਹੜੀ ਇਹ ਸੋਚ ਦੇ ਮਾਲਕ ਲੋਕ ਨੇ, ਰਵਨੀਤ ਬਿੱਟੂ ਹੋਰੀਂ ਹੋ ਗਏ, ਤੁਸੀਂ ਦੇਖੋ ਉਹ ਵੀ ਆਮ ਇੰਟਰਵਿਊਜ਼ ਦੇ ਵਿੱਚ ਇਹ ਕਹਿੰਦੇ ਰਹਿਣਗੇ ਵੀ ਪੱਚੀ ਹਜ਼ਾਰ ਹਿੰਦੂ ਜਿਹੜੇ ਨੇ ਉਹ ਮਾਰੇ ਗਏ ਉਸ ਵੇਲੇ, ਪਰ ਡੇਢ ਲੱਖ ਉਹ ਬੇਕਸੂਰ ਨੌਜਵਾਨ ਨਹੀਂ ਦਿਖਦੇ ਉਹਨਾਂ ਨੂੰ ਵੀ ਜਿਹੜੇ ਘਰਾਂ ਚੋਂ ਚੁੱਕ ਚੁੱਕ ਕੇ ਮਾਰ ਦਿੱਤੇ, ਉਹਨਾਂ ਦੀ ਗੱਲ ਰਵਨੀਤ ਬਿੱਟੂ ਹੋਰੀਂ ਵੀ ਨਹੀਂ ਕਰਦੇ। ਸੋ ਐਸੀ ਸੋਚ ਦੇ ਮਾਲਕ ਹੀ ਇਹ ਜਿਹੜੇ ਸੱਜਣ ਜਿਨ੍ਹਾਂ ਦੀ ਇੰਟਰਵਿਊ ਕੀਤੀ ਗਈ ਹੈ ਤੇ ਲੋਕ ਸੁਣ ਰਹੇ ਨੇ। ਸੋ ਫਿਰ ਉਹ ਸੰਤ ਜਰਨੈਲ ਸਿੰਘ ਬਾਰੇ ਜਿਹੜੀ ਗੱਲਬਾਤ ਉਹਦੇ ਵਿੱਚ ਚੱਲੀ ਹੈ, ਉਹ ਕਹਿੰਦੇ ਜੀ ਅਸੀਂ ਤਾਂ ਸੰਤ ਹੀ ਨਹੀਂ ਮੰਨਦੇ, ਅਸੀਂ ਤਾਂ ਇਹ ਕਹਿੰਦੇ ਆ ਵੀ ਉਹਨਾਂ ਨੂੰ ਬਾਹਰ ਆ ਜਾਣਾ ਚਾਹੀਦਾ ਸੀ, ਅਸੀਂ ਤਾਂ ਚਾਹੁੰਦੇ ਆ ਜੀ, ਅਸੀਂ ਤਾਂ ਕਹਿੰਦੇ ਆ ਵੀ ਉਹ ਬਾਹਰ ਕਿਉਂ ਨਹੀਂ ਆਏ ਜੇ ਉਹਨਾਂ ਨੂੰ ਪਤਾ ਸੀ ਵੀ ਅਟੈਕ ਹੋਣ ਵਾਲਾ। ਸੋ ਤੁਸੀਂ ਸਟੇਟ ਨੂੰ ਰਿਸਪੌਂਸੀਬਲ ਠਹਿਰਾਉਣ ਦੀ ਬਜਾਏ ਇਹ ਕਹਿੰਦੇ ਪਏ ਹੋ ਵੀ ਤੁਸੀਂ ਮੰਨ ਲਓ ਐਗਜ਼ਾਮਪਲ ਮੈਂ ਹੀ ਦੇ ਦਿੰਦਾ ਵੀ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਬੈਠੇ ਨੂੰ ਕੋਈ ਬਾਹਰੋਂ ਆ ਕੇ ਕਹੇ ਵੀ ਤੂੰ ਬਾਹਰ ਨਿਕਲ, ਤੇ ਤੁਸੀਂ ਆਪਣੇ ਘਰ ਨੂੰ ਪ੍ਰੋਟੈਕਟ ਕਰੋਗੇ ਕਿ ਬਾਹਰ ਆ ਜਾਓਗੇ ਵੀ ਤੂੰ ਹੁਣ ਬੰਬ ਚਲਾ ਦੇ ਪਿੱਛੇ? ਸੋ ਬੜੀ ਹਾਸੋਹੀਣੀ ਜਿਹੀ ਉਹਨਾਂ ਦੀ ਜਿਹੜੀ ਵਾਈਫ ਹੈਗੀ ਉਹ ਹਾਸੋਹੀਣੀ ਜਿਹੀ ਉਦਾਹਰਨਾਂ ਆਪਣੇ ਬਚਪਨ ਦੇ ਸਕੂਲ ਦੇ ਨਾਲ ਰਿਲੇਟਡ ਉਹ ਦਿੰਦੀ ਹੈ। ਫਿਰ ਕਹਿੰਦੇ ਜੀ ਹਥਿਆਰ ਕਿਉਂ ਲੈ ਕੇ ਗਏ? ਸੋ ਜਦੋਂ ਅੱਜ ਨਰਿੰਦਰ ਮੋਦੀ ਦਾ ਤਾਜ਼ਾ ਤਾਜ਼ਾ ਮੈਂ ਬਿਆਨ ਹੁਣੇ ਪੜ੍ਹ ਰਿਹਾ ਸੀ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਧਰਮ ਦੀ ਰੱਖਿਆ ਦੇ ਲਈ ਹਥਿਆਰ ਜਿਹੜੇ ਨੇ ਉਹ ਚੁੱਕੇ ਗਏ ਇਤਿਹਾਸ ਦੇ ਵਿੱਚ ਗੁਰੂ ਸਾਹਿਬਾਨਾਂ ਵੱਲੋਂ, ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ, ਤੇ ਅਸੀਂ ਵੀ ਉਹੀ ਕਰ ਰਹੇ ਹਾਂ। ਸੋ ਧਰਮ ਦੀ ਰਾਖੀ ਦੇ ਲਈ ਸਾਡੇ ਯੋਧਿਆਂ ਨੇ, ਭਾਵੇਂ ਬਾਬਾ ਦੀਪ ਸਿੰਘ ਦੀ ਗੱਲ ਕਰ ਲਈਏ, ਬਾਬਾ ਬੰਦਾ ਸਿੰਘ ਬਹਾਦਰ ਦੀ, ਈਵਨ ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਤਾਂ ਧਰਮ ਦੀ ਰਾਖੀ ਦੇ ਲਈ ਹੀ ਹਥਿਆਰ ਚੁੱਕੇ ਆ। ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਇਹ ਗੱਲ ਕਹਿ ਰਿਹਾ ਤੇ ਇਹ ਕਹਿੰਦੇ ਆ ਵੀ ਉਹਨਾਂ ਨੇ ਹਥਿਆਰ ਕਿਉਂ ਰੱਖੇ ਸੀ। ਜਦੋਂ ਤੁਹਾਡੇ ਉੱਤੇ ਕੋਈ ਚੜ੍ਹ ਕੇ ਹੀ ਆ ਜਾਏ, ਅਖੀਰਲਾ ਆਪਸ਼ਨ ਕੀ ਹੁੰਦਾ? ਇਹ ਤਾਂ ਯੂ ਐਨ ਵੀ ਇਹ ਮੰਨਦੀ ਹੈ। ਯੂ ਐਨ ਦੇ ਵਿੱਚ ਜਿਹੜੇ ਉਹਨਾਂ ਦੇ ਆਪਾਂ ਕਹੀਏ ਵੀ ਜਿਹੜੇ ਆਪਾਂ ਕਹੀਏ ਕਾਨੂੰਨ ਜਾਂ ਲਾਅ ਜਿਹੜੇ ਉਹਨਾਂ ਨੇ ਬਣਾਏ ਹੋਏ ਨੇ, ਉਹਦੇ ਵਿੱਚ ਵੀ ਇਹ ਗੱਲਾਂ ਲਿਖੀਆਂ ਹੋਈਆਂ ਵੀ ਅਖੀਰਲਾ ਹਥਿਆਰ ਜਿਹੜਾ ਆਪਸ਼ਨ ਹੁੰਦਾ। ਆਪਾਂ ਕਿਸੇ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ, ਆਪਾਂ ਇਤਿਹਾਸਕ ਜਿਹੜੇ ਵੇਰਵੇ ਨੇ ਫੈਕਟ ਦੇ ਆਧਾਰ ਦੇ ਉੱਤੇ ਆਪਾਂ ਗੱਲ ਕਰਾਂਗੇ। ਸੋ ਅੱਜ ਵੀ ਜੇਕਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਦੇਖ ਲਓ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਹੋਰਾਂ ਦੇ ਹਥਿਆਰ ਪਏ ਹੋਏ ਨੇ, ਕਿੱਡੀਆਂ ਕਿੱਡੀਆਂ ਲੰਬੀਆਂ ਬੰਦੂਕਾਂ। ਸੋ ਕੱਲ੍ਹ ਨੂੰ ਤਾਂ ਤੁਹਾਡੀ ਸੋਚ ਜਿਹੜੀ ਹੈ ਉਹ ਇਹ ਵੀ ਕਹਿ ਸਕਦੇ ਹੋ ਤੁਸੀਂ ਕਿ ਭਾਈ ਉਹ ਵੀ ਨਹੀਂ ਹੋਣੇ ਚਾਹੀਦੇ। ਸੋ ਜਿਹੜਾ ਪੰਥ, ਜਿਹੜਾ ਧਰਮ ਜਿਹੜਾ ਹੈਗਾ ਉਹ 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 ਲੜਾਕੂ ਜੁਝਾਰੂ ਮੰਨਿਆ ਗਿਆ ਹੋਵੇ, ਉਹ ਦੁਸ਼ਮਣ ਦੇ ਨਾਲ ਟਾਕਰਾ ਲੈਣ ਤੋਂ ਹੀ ਪੈਦਾ ਹੋਇਆ ਹੋਵੇ ਖਾਲਸਾ ਸੋਲਾਂ ਸੌ ਨੜਿਨਵੇਂ ਦੇ ਵਿੱਚ। ਸੋ ਉਹਨੂੰ ਇਹ ਕਿਹਾ ਜਾ ਰਿਹਾ ਵੀ ਉਹਨਾਂ ਨੇ ਹਥਿਆਰ ਕਿਉਂ ਰੱਖੇ ਅੰਦਰ। ਈਵਨ ਕਿ ਤੁਸੀਂ ਇਹ ਦੇਖੋ ਵੀ ਇਹਨਾਂ ਨੂੰ ਇਹ ਨਹੀਂ ਹੈ ਵੀ ਆਪਾਂ ਸਟੇਟ ਨੂੰ ਇਹਦੇ ਵਿੱਚ ਕਹੀਏ ਵੀ ਸਟੇਟ ਕਿਉਂ ਤੋਪ ਟੈਂਕ ਚਾੜ੍ਹ ਕੇ ਲੈ ਕੇ ਆ ਗਈ, ਉਸ ਆਰਮੀ ਦਾ ਕਿਉਂ ਉਹਨਾਂ ਨੇ ਉੱਥੇ ਇਸਤੇਮਾਲ ਕੀਤਾ ਜਿਹੜੀ ਜਿਹੜੀ ਆਰਮੀ ਦੂਜੇ ਦੇਸ਼ਾਂ ਦੇ ਉੱਤੇ ਇਸਤੇਮਾਲ ਕੀਤੀ ਜਾਣੀ ਚਾਹੀਦੀ ਹੈ। ਸੋ ਇਹ ਮਤਲਬ ਕਿ ਇਹ ਸੋਚ ਜਿਹੜੀ ਹੈ ਨਾ ਉਹ ਕਾਮਰੇਡ ਸੋਚ ਉਹੀ ਹੈ, ਇਹ ਕੋਈ ਨਵੀਂ ਸੋਚ ਨਹੀਂ ਹੈਗੀ ਕਿ ਅੱਜ ਇਹ ਆਏ ਨੇ KPS GILL ਦੇ ਬ੍ਰਦਰ ਤੇ ਇਹ ਜੀ ਬਹੁਤ ਬਦਲ ਗਏ ਹੋਣਗੇ, ਇਹਨਾਂ ਦੀ ਸੋਚ ਬੜੀ ਵਧੀਆ ਹੋ ਗਈ ਹੋਏਗੀ। ਇਹ ਸੋਚ ਜਿਹੜੀ ਹੁੰਦੀ ਹੈ ਨਾ ਇੱਕ, ਇਹ ਪਰਿਵਾਰ ਦੇ ਵਿੱਚ ਟਰੈਵਲ ਕਰਦੀ ਹੈ, ਜਨਰੇਸ਼ਨ ਟੂ ਜਨਰੇਸ਼ਨ ਇਹ ਜਿਹੜੀ ਪਾਸ ਔਨ ਹੁੰਦੀ ਜਾਂਦੀ ਹੈ। ਸੋ ਉਸੇ ਤਰ੍ਹਾਂ ਦੇ ਵਿਚਾਰ ਮੈਨੂੰ ਲੱਗਦਾ ਵੀ ਅੱਜ ਜੇ ਇਹ ਵੀ ਕਿਤੇ ਹੋਣ, ਜਿੱਦਾਂ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ ਕਿ ਉਹ ਦੇਖੋ ਜੀ ਉਹ ਟੈਰਰਿਜ਼ਮ ਵਧਾ ਰਿਹਾ, ਉਹ ਪੰਜਾਬ 'ਚ ਰੈਡੀਕਲਿਜ਼ਮ ਨੂੰ ਪ੍ਰਮੋਟ ਕਰ ਰਿਹਾ। ਸੋ ਹਾਲਾਂ ਤੱਕ ਕਿ ਆਪਾਂ ਇਹ ਦੇਖੀਏ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਸਿਰਫ ਅੰਮ੍ਰਿਤ ਛਕਾਇਆ ਤੇ ਨਸ਼ਿਆਂ ਤੋਂ ਵਰਜਿਤ ਕੀਤਾ। ਸੋ ਇਹਨਾਂ ਦੀ ਇਹਨਾਂ ਦੀ ਸੋਚ ਦੇ ਮੁਤਾਬਕ, ਇਹ ਇਹ ਜੋ ਸੋਚਦੇ ਨੇ, ਇਹਨਾਂ ਦੀ ਸੋਚ ਦੇ ਮੁਤਾਬਕ ਉਹ ਵੀ ਟੈਰਰਿਸਟ ਹੈ। ਤੇ ਫਿਰ ਇਹ ਸਵਾਲ ਬਣਦਾ ਸਾਡਾ ਵੀ ਕੀ ਅੱਜ ਜੇ KPS GILL ਹੁੰਦਾ ਜਾਂ ਫਿਰ ਇਹ ਹੁੰਦੇ ਪਾਵਰ ਦੇ ਵਿੱਚ, ਤਾਂ ਇਹ ਉਹੀ ਕਰਦੇ ਜੋ KPS GILL ਨੇ ਉਸ ਵੇਲੇ ਸਿੱਖ ਨੌਜਵਾਨਾਂ ਦੇ ਨਾਲ ਕੀਤਾ। ਅੱਜ ਅੰਮ੍ਰਿਤ ਛਕਾਉਣ ਵਾਲਾ ਅੰਮ੍ਰਿਤਪਾਲ ਸਿੰਘ ਇਹਨਾਂ ਨੂੰ ਟੈਰਰਿਸਟ ਦਿਖਦਾ। ਇਹੀ ਸੋਚ KPS GILL ਦੀ ਸੀ। ਉਸ ਵੇਲੇ ਪੁਰਾਣੇ ਬਜ਼ੁਰਗ ਦੱਸਦੇ ਆ ਕਿ ਕੀ ਕੀਤਾ ਜਾਂਦਾ ਸੀ ਪੁਲਿਸ ਵੱਲੋਂ, ਉਸ ਉਸ ਵੇਲੇ ਦੀ ਪੁਲਿਸ ਨੂੰ ਹੁਕਮ ਕੀ ਦਿੱਤੇ ਸੀ KPS GILL ਨੇ ਕਿ ਜੇਕਰ ਸਿਰ ਦੇ ਉੱਤੇ ਪੀਲੀ ਦਸਤਾਰ ਬੰਨੀ ਹੈ ਕਿਸੇ ਨੇ, ਤੇ ਉਹ ਸਮਝ ਲਓ ਵੀ ਉਹ ਭਿੰਡਰਾਂ ਵਾਲੇ ਦੇ ਕੋਲੋਂ ਅੰਮ੍ਰਿਤ ਛਕ ਕੇ ਆਇਆ ਤੇ ਉਹ ਉਹਦਾ ਸਿੱਖ ਆ, ਸਿੰਘ ਬਣ ਗਿਆ, ਤੇ ਉਹਨੂੰ ਫੜ ਲਓ, ਉਹਨੂੰ ਫਿਰ ਕਰ ਦਿਓ, ਗਾਇਬ ਕਰ ਦਿਓ ਉਹਨੂੰ। ਸੋ ਇਹੀ ਸੋਚ ਮਤਲਬ ਕਿ ਜਿਹੜੀ ਹੈਗੀ ਉਹ ਇਹਨਾਂ ਦੀ ਹੈਗੀ ਹੈ, ਕੋਈ ਖਾਸ ਫਰਕ ਨਹੀਂ ਇਹਦੇ ਵਿੱਚ ਹੈਗਾ ਜੀ।
ਦਲਜੀਤ ਸਿੰਘ ਜੀ, ਇਸ ਦੇ ਨਾਲ ਹੀ ਗੱਲ ਕਰੀਏ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ KPS GILL ਨੂੰ ਕਈ ਕਹਿ ਲਓ ਕਿ ਜੇ ਆਪਾਂ ਗੱਲ ਕਰੀਏ ਵੱਡੇ ਵੱਡੇ ਜੋ ਸਿੱਖ ਪਰਸਨੈਲਿਟੀ ਸੀਗੇ, ਵੱਡੇ ਵੱਡੇ ਲੀਡਰ ਸੀਗੇ, ਜੋ ਧਾਰਮਿਕ ਆਹ ਕਹਿ ਲਓ ਕਿ ਲੀਡਰ ਸੀਗੇ, ਉਹ ਮਿਲਦੇ ਸੀਗੇ। ਇਸ ਦੇ ਨਾਲ ਹੀ ਕਈ ਰਾਗੀ ਵੀ, ਕਈ ਕੀਰਤਨੀ ਵੀ ਉਹਨਾਂ ਨੂੰ ਮਿਲਦੇ ਸੀਗੇ। ਤਾਂ ਅਜਿਹੇ ਕਹਿ ਲਓ ਕਿ ਜੋ ਪੰਥਕ ਸ਼ਖਸੀਅਤਾਂ ਉਹਨਾਂ ਨੂੰ ਮਿਲਦੀ ਸੀਗੀਆਂ, ਇਸ ਨਾਲ ਉਸ ਨੂੰ ਕਿਵੇਂ ਦੇਖਦੇ ਹੋ ਕਿ ਇਹ ਗੱਲ ਸੱਚ ਹੈ ਕਿ ਐਵੇਂ ਮਿਲਦੇ ਵੀ ਹੋਣਗੇ ਲੋਕ ਉਹਨਾਂ ਨੂੰ?
ਹਾਂਜੀ ਹਾਂਜੀ, ਕੋਈ ਦੋ ਰਾਏ ਨਹੀਂ, ਮਿਲਦੇ ਹੋਣਗੇ, ਕਿਉਂਕਿ ਜੇ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ ਵੀ ਸ਼ਾਮ ਨੂੰ ਚਾਹ ਇਕੱਠੇ ਪੀਂਦੇ ਹੁੰਦੇ ਸੀ ਬਹਿ ਕੇ, ਜਾਂ ਫਿਰ ਕਹੀਏ ਡਿਨਰ ਇਕੱਠੇ ਕਰਦੇ ਹੁੰਦੇ ਸੀ, ਤਾਂ ਇਹ ਇਹ ਗੱਲ ਤਾਂ ਇਹਨਾਂ ਦੇ ਭਰਾ ਨੇ ਵੀ ਮੰਨੀ ਹੈ ਨਾ ਇੰਟਰਵਿਊ ਦੇ ਵਿੱਚ ਕਿ ਅਕਾਲੀਆਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਖਾੜਕੂ ਲਹਿਰ ਖਤਮ ਕਰਨ ਦੇ ਵਿੱਚ। ਮਤਲਬ ਕਿ ਇਹ ਇਹ ਗੱਲ ਇਹਨਾਂ ਨੇ ਕਹੀ ਆ, ਅਸੀਂ ਨਹੀਂ ਕਹਿ ਰਹੇ। ਸੋ ਉਸ ਤੋਂ ਬਾਅਦ ਜੇ ਤੁਸੀਂ ਧਾਰਮਿਕ ਲੀਡਰਾਂ ਦੀ ਗੱਲ ਕਰਦੇ ਹੋ, ਉਹ ਵੀ ਮਿਲਦੇ ਰਹੇ ਹੋਣਗੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਜਦੋਂ ਪੰਜਾਬ 'ਚ ਕਤਲੋਗਾਰਤ ਹੋ ਰਹੀ ਹੈ, ਹਰ ਪਾਸੇ ਲਾਸ਼ਾਂ ਵਿਛਾਈਆਂ ਜਾ ਰਹੀਆਂ, ਇਹ ਨਹੀਂ ਪੁੱਛਿਆ ਜਾ ਰਿਹਾ ਵੀ ਕਸੂਰ ਹੈ ਕਿ ਨਹੀਂ ਹੈ, ਤਾਂ ਉਸ ਵੇਲੇ ਫਿਰ ਡਰ ਦੇ ਮਾਰੇ ਹੀ ਬਹੁਤ ਸਾਰੇ ਧਾਰਮਿਕ ਲੀਡਰ ਮਿਲਦੇ ਗਏ ਹੋਣਗੇ। ਸੋ ਪ੍ਰੇਜ਼ ਵੀ ਕਰਦੇ ਹੋਣਗੇ, ਤਾਰੀਫ ਵੀ, ਕਿਉਂਕਿ ਬੁੱਚੜ ਹੈ ਨਾ, ਬੁੱਚੜ ਦਾ ਕੀ ਪਤਾ ਹੁੰਦਾ ਕਦੋਂ ਕਿਸ ਨੂੰ ਕਿੱਥੇ ਫੜ ਕੇ ਜੇ ਖਤਮ ਕਰ ਦੇਣਾ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਥੇਦਾਰ, ਅਕਾਲ ਤਖਤ ਦਾ ਜਥੇਦਾਰ ਹੋਣਾ ਹੀ ਜਿਹੜਾ ਹੈ ਉਹ ਗੁਨਾਹ ਹੋ ਗਿਆ। ਇੱਕ ਉਹ ਜਥੇਦਾਰ ਨੂੰ ਨਹੀਂ ਸੀ ਉਸ ਵੇਲੇ ਬਖਸ਼ਿਆ ਜਾਂਦਾ, ਤੇ ਫਿਰ ਛੋਟੇ-ਮੋਟੇ ਧਾਰਮਿਕ ਲੀਡਰ ਕੀ ਸੀ? ਸੋ ਸਾਰਿਆਂ ਦੇ ਸਿਰ ਦੇ ਉੱਤੇ ਤਲਵਾਰ ਲਟਕ ਰਹੀ ਸੀ KPS GILL ਦੀ। ਉਹ ਕੁਝ ਨਿਡਰ ਲੋਕ ਸੀ ਜਿਹੜੇ ਨਹੀਂ ਇਹਦੇ ਅੱਗੇ ਝੁਕੇ, ਤੇ ਕੁਝ ਐਸੇ ਵੀ ਹੁੰਦੇ ਹੀ ਹੈ, ਮਤਲਬ ਜੇ ਸੌ ਬੰਦਾ ਤੇ ਉਹਦੇ ਵਿੱਚੋਂ ਦਸ ਐਸੇ ਵੀ ਤੇ ਹੁੰਦੇ ਹੀ ਹੈ ਜਿਹੜੇ ਡਰ ਦੇ ਮਾਰੇ ਜਿਹੜਾ ਹੈਗਾ ਉਹ ਗੋਡੇ ਟੇਕ ਦਿੰਦੇ ਆ। ਅੱਜ ਵੀ ਤੇ ਬਹੁਤ ਸਾਰੇ ਨੇ ਜਿਨ੍ਹਾਂ ਨੇ ਸਰਕਾਰ ਦੇ ਅੱਗੇ ਗੋਡੇ ਟੇਕੇ ਹੋਏ ਆ ਤੇ ਉਹ ਸਾਰੇ ਹੀ ਗੱਲਬਾਤ ਉਹਨਾਂ ਦੀ ਕਰਦੇ ਆ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਜੇ ਉਸ ਵੇਲੇ ਧਾਰਮਿਕ ਲੀਡਰ ਸਾਡੇ ਮਿਲਦੇ ਰਹੇ ਹੋਣਗੇ, ਜਾਂ ਕੈਪਟਨ ਅਮਰਿੰਦਰ ਸਿੰਘ ਵਰਗੇ ਹੋਣਗੇ, ਪ੍ਰਕਾਸ਼ ਸਿੰਘ ਬਾਦਲ ਜਾਂ ਉਸ ਵੇਲੇ ਹੋਰ ਕੋਈ ਵੀ ਹੋਣਗੇ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਜਿਸ ਜਿਸ ਸਿਚੁਏਸ਼ਨ ਦੇ ਵਿੱਚ, ਜਿਨ੍ਹਾਂ ਹਾਲਾਤਾਂ ਦੇ ਵਿੱਚ ਜਥੇਦਾਰ ਨਹੀਂ ਸੀ ਸੁਰੱਖਿਅਤ, ਤੇ ਉਹ ਫਿਰ ਛੋਟੇ-ਮੋਟੇ ਧਾਰਮਿਕ ਲੀਡਰ ਜਿਹੜੀ ਆ ਉਹ ਕਿਹੜੇ ਬਾਗ ਦੀ ਮੂਲੀ ਸੀ?
ਹਾਂ, ਇਸ ਇਸੇ ਇੰਟਰਵਿਊ 'ਚ ਇੱਕ ਹੋਰ ਵੱਡੀ ਗੱਲ ਤੇ ਉਹਨਾਂ ਨੇ ਚਰਚਾ ਕੀਤੀ ਹੈ ਕਿ ਜਿੱਥੇ ਰਿਲੀਜਨ ਹੁੰਦੇ ਨੇ ਉੱਥੇ ਕਹਿ ਲਓ ਕਿ ਇਹ ਚੀਜ਼ਾਂ ਐ- ਐਵੇਂ ਦੀਆਂ ਹੁੰਦੀਆਂ ਨੇ, ਪਰ ਜਿੱਥੇ ਰਿਲੀਜਨ ਨਹੀਂ ਹੁੰਦੇ ਉਹ ਚੀਜ਼ਾਂ ਵਧੀਆ ਹੁੰਦੀਆਂ ਨੇ। ਕਿਵੇਂ ਦੇਖਦੇ ਹੋ ਕਿ ਇਹਨੇ ਜੋ ਇੱਕ ਕਹਿ ਲਓ ਕਿ ਹੁਣ ਇਹਨਾਂ ਨੇ ਇੱਕ ਇੱਕ ਨਾਸਤਿਕ ਵਾਲੀ ਗੱਲ ਕੀਤੀ ਹੈ ਕਿ ਰੱਬ ਨੂੰ ਨਾ ਮੰਨਣ ਵਾਲੀ ਗੱਲ ਕੀਤੀ ਹੈ, ਹਨਾ, ਧਰਮਾਂ ਨੂੰ ਨਾ ਮੰਨਣ ਵਾਲੀ ਗੱਲ ਕੀਤੀ ਹੈ, ਤੇ ਜਿੱਥੇ ਨਹੀਂ ਉਹਨਾਂ ਨੂੰ ਚੰਗਾ ਗੱਲ ਕਹੀ ਹੈ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਜੀ ਬਿਲਕੁਲ ਬਿਲਕੁਲ, ਉਹ ਆਪਣੀ ਇੰਟਰਵਿਊ ਦੇ ਵਿੱਚ ਆਪਣੇ ਬਾਰੇ ਇਹ ਦੱਸਦੇ ਨੇ ਕਿ ਉਹ ਕਿਸੇ ਧਰਮ ਨੂੰ ਨਹੀਂ ਮੰਨਦੇ, ਹਨਾ। ਸੋ ਬਹੁਤ ਉਹ ਉਹਨਾਂ ਦੀ ਨਿੱਜੀ ਰਾਏ ਹੈਗੀ ਹੈ, ਇਹਦੇ ਉੱਤੇ ਕੋਈ ਵੀ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਪਰ ਫਿਰ ਉਹਨਾਂ ਨੇ ਨਾਲ ਹੀ ਜਿਹੜੀ ਉਦਾਹਰਨ ਦਿੱਤੀ ਹੈ ਕਿ ਜਿਹੜੇ ਮੁਲਕਾਂ ਦੇ ਵਿੱਚ ਰੱਬ ਨੂੰ ਨਹੀਂ ਮੰਨਿਆ ਜਾਂਦਾ, ਰੱਬ ਨਾਂ ਦੀ ਚੀਜ਼ ਹੈ ਨਹੀਂ, ਕਹਿੰਦੇ ਉਹ ਤਰੱਕੀ ਦੇ ਵਿੱਚ ਨੇ। ਲਗਜ਼ਮਬਰਗ ਦੀ ਉਦਾਹਰਨ ਦਿੱਤੀ ਹੈ ਤੇ ਉਹਨਾਂ ਨੇ ਆਸਟਰੀਆ ਵਰਗੇ ਮੁਲਕਾਂ ਦੀ ਉਦਾਹਰਨ ਦਿੱਤੀ, ਦੇਖੋ ਕਹਿੰਦੇ ਕਿੰਨੇ ਤਰੱਕੀ ਦੇ ਵਿੱਚ ਨੇ। ਪਰ ਸ਼ਾਇਦ ਪਤਾ ਨਹੀਂ, ਮਤਲਬ ਮੈਂ ਇਹ ਦੇਖਦਾ ਹੁੰਦਾ ਵੀ ਕਾਮਰੇਡ ਨੇ ਨਾ ਜਿਹੜੇ, ਉਹ ਆਪਣੇ ਇਸ ਤਰ੍ਹਾਂ ਦੇ ਇੰਟਰਸਟਿੰਗ ਫੈਕਟ ਲੱਭ ਕੇ ਲਿਆਂਦੇ ਨੇ ਨਾ ਆਪਣੀ ਗੱਲਬਾਤ ਦੇ ਵਿੱਚ, ਆਪਣੀ ਡਿਬੇਟ ਦੇ ਵਿੱਚ, ਕਿ ਅਗਲਾ ਜਿਹੜਾ ਸੁਣਨ ਵਾਲਾ ਬੰਦਾ ਨਾ ਉਹ ਹੈਰਾਨ ਹੋ ਜਾਂਦਾ, ਯਾਰ ਵਾਕਈ ਗੱਲਾਂ ਬਹੁਤ ਸਹੀ ਨੇ। ਅੱਛਾ, ਜੇ ਉਹ ਧਰਮ ਨੂੰ ਨਹੀਂ ਮੰਨਦੇ, ਰੱਬ ਨੂੰ ਨਹੀਂ ਮੰਨਦੇ ਤਾਂ ਤਰੱਕੀ 'ਚ ਨੇ, ਲਗਜ਼ਮਬਰਗ ਵਾਕਈ ਤਰੱਕੀ ਦੇ ਵਿੱਚ ਆ, ਆਸਟਰੀਆ ਵੀ ਤਰੱਕੀ 'ਚ ਹੋਏਗਾ। ਸੋ ਫਿਰ ਮਤਲਬ ਅਗਲਾ ਬੰਦਾ ਕਈ ਵਾਰੀ ਚਿੱਤ ਹੋ ਜਾਂਦਾ ਇਹੋ ਜਿਹੇ ਵਿਚਾਰ ਸੁਣ ਕੇ। ਪਰ ਮੈਂ ਸਵਾਲ ਪੁੱਛਣਾ ਚਾਹੁੰਦਾ ਹੈ ਵੀ ਦੁਨੀਆ ਦਾ ਸਰਪੰਚ ਕੌਣ ਹੈ ਇਸ ਵੇਲੇ? ਦੁਨੀਆ ਦਾ ਸਰਪੰਚ ਹੈਗਾ ਅਮਰੀਕਾ। ਅਮਰੀਕਾ ਚਾਹਵੇ ਤਾਂ ਕਿਤੇ ਵਾਰ ਹੁੰਦੀ ਹੈ, ਅਮਰੀਕਾ ਚਾਹਵੇ ਤਾਂ ਵਾਰ ਰੁਕ ਵੀ ਜਾਂਦੀ ਰਾਤੋਂ ਰਾਤ। ਇਹ ਹਜੇ ਤਾਜ਼ਾ ਤਾਜ਼ਾ ਅਸੀਂ ਦੇਖ ਕੇ ਹਟੇ ਹਾਂ। ਸੋ ਸਰਪੰਚ ਕਿਹਾ ਜਾਂਦਾ, ਇਕਨੋਮੀ ਸਭ ਤੋਂ ਵੱਡੀ ਹੈ ਤੇ ਦੁਨੀਆ ਦਾ ਕੋਈ ਐਸਾ ਮੁਲਕ ਨਹੀਂ ਜਿਹਦੇ ਵਸਿੰਦੇ ਅਮਰੀਕਾ ਨੂੰ ਜਾਣ ਲਈ, ਉੱਥੇ ਰਹਿਣ ਲਈ, ਉੱਥੇ ਸੈਟਲ ਹੋਣ ਦੇ ਲਈ ਜਦੋਜਹਿਦ ਨਹੀਂ ਕਰਦੇ। ਦੇਖੋ ਕਿਵੇਂ ਤਾਰਾਂ ਟੱਪੀਆਂ ਜਾਂਦੀਆਂ, ਗੁਜਰਾਤੀ ਕਰੋੜ ਕਰੋੜ ਰੁਪਈਆ ਭਰਦੇ ਨੇ, ਪੰਜਾਬੀ ਜਿਹੜੇ ਨੇ ਉਹ ਪੰਜਾਹ ਪੰਜਾਹ ਲੱਖ ਕੇ ਭੱਜਣ ਨੂੰ ਤਿਆਰ ਨੇ ਅਮਰੀਕਾ ਵਰਗੇ ਮੁਲਕ 'ਚ। ਸੋ ਉਹ ਵਰਲਡ ਪਾਵਰ ਅਮਰੀਕਾ, ਜਿਸ ਦੇ ਡਾਲਰ ਤੇ ਲਿਖਿਆ ਹੋਇਆ ਵੀ ਟਰਸਟ ਇਨ ਗੋਡ, ਮਤਲਬ ਕਿ ਉਹ ਵਰਲਡ ਪਾਵਰ ਹੈ ਜਿਹਨੂੰ ਇਹ ਇਹਨਾਂ ਦੇ ਮੁਤਾਬਕ ਕਾਮਰੇਡ ਰੱਬ ਨੂੰ ਨਾ ਮੰਨਣ ਵਾਲੇ ਲੋਕ ਜਿਹੜੀ ਕੰਟਰੀਜ਼ ਨੇ ਉਹ ਤਰੱਕੀ 'ਚ ਹੈ, ਪਰ ਵਰਲਡ ਪਾਵਰ ਤਾਂ ਕਹਿੰਦੀ ਵੀ ਵੀ ਅਸੀਂ ਗੋਡ 'ਚ ਟਰਸਟ ਕਰਦੇ ਹਾਂ। ਉਹਨਾਂ ਦੇ ਡਾਲਰ ਦੇ ਉੱਤੇ ਜਿਹੜਾ ਹੈ ਇਹ ਸਲੋਗਨ ਲਿਖਿਆ ਹੋਇਆ। ਸੋ ਮਤਲਬ ਕਹਿਣ ਦਾ ਵੀ ਗੁਰੂਆਂ ਦੀ ਧਰਤੀ ਦੇ ਉੱਤੇ, ਗੁਰੂਆਂ ਪੀਰਾਂ ਦੀ, ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਚਰਨ ਪਾਏ ਹੋਣ, ਜਿੱਥੇ ਧਾਰਮਿਕ ਹਰ ਧਰਮ ਦੇ ਜਿਹੜੇ ਹੈਗੇ ਉਹ ਧਾਰਮਿਕ ਸਥਾਨ ਹੋਣ, ਮਤਲਬ ਉਹ ਧਰਤੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਕਿਹਾ ਜਾਂਦਾ ਹੋਵੇ, ਤਾਂ ਉਹਨੂੰ ਇਸ ਕਾਮਰੇਡੀ ਰੰਗਤ ਦੇ ਵਿੱਚ ਰੰਗਣ ਵਾਲੀ ਜਿਹੜੀ ਸੋਚ ਹੈਗੀ ਹੈ ਉਹ ਨਾ ਪਹਿਲਾਂ ਕਾਮਯਾਬ ਹੋਈ ਹੈ। ਜਿਹੜੀ ਲਹਿਰ ਚੱਲੀ ਇੱਕ ਪਹਿਲਾਂ ਪਹਿਲਾਂ ਰਸ਼ੀਆ ਤੋਂ ਜਿਹੜੀ ਹੈ ਉਹ ਚੱਲੀ ਜਾਂ ਉੱਥੋਂ ਰਨ ਹੋਈ, ਉਹ ਉਹ ਨਾ ਕਾਮਯਾਬ ਹੋਈ ਤੇ ਨਾ ਅੱਜ ਇਹਨਾਂ ਨੇ ਕਾਮਯਾਬ ਹੋਣਾ।
ਹਾਂ ਦਰਅਸਲ ਇਸ ਦੇ ਨਾਲ ਹੀ ਚਲੋ ਹੁਣ ਆਪਾਂ ਐਂਡ 'ਚ ਅਖੀਰਲੇ ਤੁਹਾਨੂੰ ਸਵਾਲ ਪੁੱਛਾਂਗਾ ਕਿ ਹੁਣ ਉਹ ਤੁਸੀਂ ਕਿਹਾ ਕਿ ਉਹ ਸਿਆਸਤ ਵਿੱਚ ਆਉਣਾ ਚਾਹੁੰਦੇ ਨੇ, ਪਰ ਇਸ ਦੇ ਨਾਲ ਹੀ ਹੁਣ ਉਹਨਾਂ ਨੇ ਇੱਕ ਵੱਡਾ ਕਹਿ ਲਓ ਆਪਣੇ ਵੱਲੋਂ ਇੱਕ ਦਾਅਵਾ ਵੀ ਪੇਸ਼ ਕਰ ਦਿੱਤਾ ਹੈ ਕਿ ਜੋ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਕਿ ਅੰਮ੍ਰਿਤਪਾਲ ਹੁਣ ਜਿੱਤ ਵੀ ਗਿਆ, ਪਰ ਅਗਲੀ ਚੋਣਾਂ ਦੇ ਵਿੱਚ ਉਹਦੀ ਜ਼ਮਾਨਤ ਵੀ ਜ਼ਬਤ ਹੋ ਜਾਵੇਗੀ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਸਮੇਂ-ਸਮੇਂ ਦੀਆਂ ਸਟੇਟਮੈਂਟਾਂ ਹੁੰਦੀਆਂ, ਇਹਦੇ ਵਿੱਚ ਇਹ ਨਹੀਂ ਹੈ ਹੁਣ ਫਿਊਚਰ ਕਿਹਨੇ ਵੇਖਿਆ। ਕੁੱਕੀ ਗਿੱਲ ਨੇ ਨਾ ਜਿਹੜੇ ਆਪਣੇ ਆਪ ਨੂੰ ਬੜਾ ਉਹ ਦੱਸਦੇ ਨੇ ਕਿ ਅਸੀਂ ਬੜੇ ਐਕਸਪਰਟ ਹੈਗੇ ਆ ਰਾਜਨੀਤੀ ਦੇ, ਬੜੀਆਂ ਇੰਟਰਵਿਊਜ਼ ਦਿੰਦੇ ਨੇ ਮੂੰਹ ਘੁਮਾ ਘੁਮਾ ਕੇ, ਤੇ ਸ਼ਾਇਰੀ ਉਹਨਾਂ ਨੇ ਲਿਖੀ ਹੁੰਦੀ ਥੱਲੇ, ਪੈਨ ਕਾਪੀ ਦੇ ਉੱਤੇ ਤੇ ਉਹਨੂੰ ਦੇਖ ਦੇਖ ਕੇ ਇੱਕ ਇੱਕ ਪੜ੍ਹ ਕੇ ਤੇ ਉੱਥੋਂ ਸ਼ੁਰੂਆਤ ਕਰਦੇ ਆ, ਆਪਣੇ ਆਪ ਨੂੰ ਵੱਡੇ ਵਿਦਵਾਨ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਉਹ ਵਿਦਵਾਨ ਸਾਹਿਬ ਨੇ ਵੀ ਕਿਹਾ ਸੀ ਕਿ ਮੇਰੇ ਮੈਂ ਇੱਥੇ ਹੀ ਬੈਠਾ, ਮੈਨੂੰ ਆ ਕੇ ਫੜ ਲਿਓ ਜੇ ਅੰਮ੍ਰਿਤਪਾਲ ਜਿਹੜਾ ਹੈ ਉਹ ਜਿੱਤ ਜਾਂਦਾ। ਮਤਲਬ ਕਿ ਜਦੋਂ ਐਮਪੀਜ਼ ਦੀ ਇਲੈਕਸ਼ਨ ਹੋ ਰਹੀ ਸੀ ਉਸ ਵੇਲੇ ਦੀ ਗੱਲ ਆ। ਸੋ ਤੁਸੀਂ ਦੇਖੋ ਦੋ ਲੱਖ ਵੋਟਾਂ ਦੇ ਫਰਕ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ। ਸੋ ਇਸ ਤਰ੍ਹਾਂ ਦੀ ਸੋਚ ਦੇ ਮਾਲਕ ਇਹ ਨੇ ਤੇ ਇਹਨਾਂ ਦੇ ਮਨਾਂ ਦੇ ਵਿੱਚ ਤਾਂ ਉਹ ਜ਼ਹਿਰ ਜਿਹੜਾ ਹੈ ਧਾਰਮਿਕ ਪੰਥਕ ਜਿਹੜੀਆਂ ਸ਼ਖਸੀਅਤਾਂ ਉਹਨਾਂ ਦੇ ਖਿਲਾਫ ਤਾਂ ਭਰਿਆ ਹੀ ਹੋਇਆ। ਸੋ ਇੱਕ ਵਾਰੀ ਜਿੱਤ ਗਏ ਇਹਨਾਂ ਲਈ ਇਨਫ ਨਹੀਂ ਹੈ ਤੇ ਇਹ ਇਹਨਾਂ ਨੂੰ ਦੁਬਾਰਾ ਚਾਹੀਦਾ ਵੀ ਸਤਾਈ ਦੇ ਵਿੱਚ ਵੀ ਜਿੱਤ ਕੇ ਦਿਖਾਵੇ, ਫਿਰ ਅਸੀਂ ਮੰਨਾਂਗੇ। ਜੇ ਉਸ ਵੇਲੇ ਵੀ ਜਿੱਤ ਜਾਂਦਾ ਨਾ ਭਾਈ ਅੰਮ੍ਰਿਤਪਾਲ ਸਿੰਘ, ਇਹਨਾਂ ਨੇ ਕਹਿਣਾ ਹੁਣ ਜਿਹੜੀਆਂ ਬੱਤੀ ਚ ਹੋਣੀਆਂ ਨਾ ਉਦੋਂ ਜਿੱਤ ਕੇ ਦਿਖਾਵੇ, ਫਿਰ ਮੰਨਾਂਗੇ, ਉਦੋਂ ਇਹਦੀ ਜ਼ਮਾਨਤ ਜ਼ਬਤ ਹੋਣੀ ਹੈ। ਸੋ ਫਿਊਚਰ ਕਿਹਨੇ ਦੇਖਿਆ, ਭਵਿੱਖ ਦੇ ਵਿੱਚ ਕੀ ਦੇਖਿਆ ਕਿਸੇ ਨੇ, ਹਨਾ? ਸੋ ਬੇਅੰਤ ਸਿੰਘ ਨੂੰ ਨਹੀਂ ਸੀ ਪਤਾ ਵੀ ਉਹਦੇ ਨਾਲ ਕੀ ਹੋ ਜਾਣਾ। ਸੋ ਸਕਿੰਟਾਂ ਦੇ ਵਿੱਚ ਹੀ ਉਹ ਕਿੱਥੇ ਦਾ ਕਿੱਥੇ ਪਹੁੰਚ ਗਿਆ। ਸੋ ਕੁਝ ਵੀ ਜਿਹੜਾ ਹੈ ਉਹ ਪੋਸੀਬਲ ਹੋ ਸਕਦਾ ਹੈ, ਇਹ ਫਿਊਚਰ ਹੈ, ਇਹ ਪਰਮਾਤਮਾ ਉਹਦੀਆਂ ਸਾਰੀਆਂ ਇਹ ਬਣਾਈਆਂ ਹੋਈਆਂ ਜਿਹੜੀ ਕਹਿ ਲਈਏ ਵੀ ਕੁਦਰਤ ਬਣਾਈ ਹੋਈ ਹੈ, ਉਹਨੇ ਕਿੱਦਾਂ ਚਲਾਉਣਾ ਹੈ, ਕਿਹਨੂੰ ਕਿੱਥੇ ਲੈ ਕੇ ਜਾਣਾ, ਕਿਹਨੂੰ ਬਾਦਸ਼ਾਹਤ ਬਖਸ਼ਣੀ ਹੈ, ਸਾਰਾ ਉਹਦੇ ਹੱਥ ਵੱਸ ਆ। ਅਗਲੀ ਗੱਲ ਜਿਹੜੀ ਆਪਾਂ ਭੁੱਲ ਨਾ ਜਾਈਏ, ਆਪਣੇ ਸੰਤ ਜਰਨੈਲ ਸਿੰਘ ਬਾਰੇ ਗੱਲ ਕਰਦੇ ਨੇ ਨਾ, ਉਹਨਾਂ ਦੀ ਵਾਈਫ ਕਹਿੰਦੀ ਹੈ ਕਿ ਮੈਂ ਉਹਨਾਂ ਨੂੰ ਸੰਤ ਨਹੀਂ ਮੰਨਦੀ, ਮੈਂ ਇਸ ਤਰ੍ਹਾਂ ਨਹੀਂ ਮੰਨਦੀ।
ਜੀ
ਸੋ ਆ ਹੁਣ ਜਿੰਨੀਆਂ ਆਪਾਂ ਗੱਲਾਂ ਕੀਤੀਆਂ ਇਹਦੇ ਵਿੱਚੋਂ ਇੱਕ ਗੱਲ ਤਾਂ ਸਾਬਤ ਹੋ ਜਾਂਦੀ ਹੈ ਵੀ ਉਹ ਧਰਮ ਨੂੰ ਨਹੀਂ ਮੰਨਦੇ, ਤਾਂ ਫਿਰ ਉਹਨਾਂ ਨੇ ਕਿਸੇ ਧਰਮ ਦੇ ਸੰਤ ਨੂੰ ਕਿਉਂ ਮੰਨਣਾ, ਠੀਕ ਹੈ ਨਾ? ਉਹ ਸਿੱਖ ਧਰਮ ਨੂੰ ਨਹੀਂ ਮੰਨਦੇ, ਕਿਸੇ ਵੀ ਧਰਮ ਨੂੰ ਨਹੀਂ ਮੰਨਦੇ, ਤਾਂ ਫਿਰ ਉਹਨਾਂ ਦੇ ਕੋਲੋਂ ਸਾਨੂੰ ਸਰਟੀਫਿਕੇਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿ ਉਹ ਸੰਤ ਸੀ ਜਾਂ ਨਹੀਂ ਸੀ। ਜਿਵੇਂ ਪੱਤਰਕਾਰ ਸਵਾਲ ਕਰਦਾ ਕਿ ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ, ਸੋ ਉਹਨਾਂ ਨੂੰ ਪੁੱਛਣਾ ਨਹੀਂ ਚਾਹੀਦਾ। ਤੁਸੀਂ ਇਹ ਦੇਖੋ ਉਹਨਾਂ ਦਾ ਪਰਿਵਾਰ ਕਿਹੜਾ ਹੈ। ਉਹਨਾਂ ਦੇ ਲਈ ਉਹਨਾਂ ਦੀ ਸੋਚ ਮੁਤਾਬਕ KPS GILL, ਜਿਹਦੇ ਉੱਤੇ ਕਿਤਾਬ ਲਿਖੀ ਗਈ punjab ਦਾ ਬੁੱਚੜ, ਦੀ ਬੁੱਚੜ ਆਫ punjab, ਉਹ ਉਹ ਜਿਹੜੀ ਕਿਤਾਬ ਲਿਖੀ ਗਈ ਉਹਨਾਂ ਦਾ ਜਿਹੜਾ ਹੈ ਉਹ ਆਈਡਲ ਹੈ ਉਹਨਾਂ ਦਾ, ਉਹਨਾਂ ਦਾ ਵਾਸਤੇ ਉਹ ਮਸੀਹਾ ਹੈ। ਤੇ ਤੁਸੀਂ ਜੇ ਪੁੱਛੋਗੇ ਸੰਤ ਜੀ ਬਾਰੇ ਤੁਹਾਡੇ ਕੀ ਵਿਚਾਰ ਹੈ, ਤਾਂ ਉਹ ਕੀ ਵਿਚਾਰ ਦੇਣਗੇ ਤੁਹਾਡੇ ਹਿਸਾਬ ਦੇ ਨਾਲ? ਸੋ ਆਪਾਂ ਉਹਨਾਂ ਦੇ ਪਰਿਵਾਰ ਕੋਲੋਂ ਸਰਟੀਫਿਕੇਟ ਥੋੜਾ ਲੈਣਾ, ਆਪਾਂ ਤੇ ਅਕਾਲ ਤਖਤ ਸਾਹਿਬ ਵੱਲ ਦੇਖਣਾ ਜਿੱਥੋਂ ਉਹਨਾਂ ਨੂੰ ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਖਿਤਾਬ ਮਿਲਿਆ ਹੋਇਆ। ਜਿਹੜਾ ਸਾਡਾ ਅਕਾਲ ਤਖਤ ਹੈ ਨਾ, ਉੱਥੋਂ ਖਿਤਾਬ ਮਿਲਿਆ ਹੋਇਆ। ਤੇ ਉਸੇ ਅਕਾਲ ਤਖਤ ਦੇ ਬਿਲਕੁਲ ਨਾਲ ਆਪਾਂ ਕਹੀਏ ਵੀ ਪੰਜਾਹ ਮੀਟਰ ਦੀ ਦੂਰੀ ਦੇ ਉੱਤੇ, ਆਪਾਂ ਕਹੀਏ ਵੀ ਪੰਜਾਹ ਮੀਟਰ ਦੀ ਦੂਰੀ ਦੇ ਉੱਤੇ ਗੁਰਦੁਆਰਾ ਸਾਹਿਬ ਸਥਾਪਿਤ ਹੈਗਾ ਸੰਤ ਜਰਨੈਲ ਸਿੰਘ ਹੋਰੀ ਤੇ ਉਹਨਾਂ ਦੇ ਨਾਲ ਦੇ ਜਿੰਨੇ ਵੀ ਸਮੂਹ ਸ਼ਹੀਦ ਹੋਏ ਉਹਨਾਂ ਦੀ ਯਾਦ ਦੇ ਵਿੱਚ। ਦੁਨੀਆ ਦਾ ਐਸਾ ਕੋਈ ਗੁਰਦੁਆਰਾ ਨਹੀਂ ਹੈ ਜਿੱਥੇ ਉਹਨਾਂ ਦੀਆਂ ਤਸਵੀਰਾਂ ਨਾ ਲੱਗੀਆਂ ਹੋਣ। ਅੱਜ ਦੁਨੀਆ ਸੋਹਲੇ ਗਾਉਂਦੀ ਹੈ ਸੰਤ ਜਰਨੈਲ ਸਿੰਘ ਹੋਰਾਂ ਦੇ, ਉਹਨਾਂ ਦੇ ਉੱਤੇ ਗੀਤ ਬਣ ਗਏ, ਵਾਰਾਂ ਗਾਈਆਂ ਜਾਂਦੀਆਂ, ਟੀਵੀਆਂ ਦੇ ਉੱਤੇ ਚੱਲ ਰਿਹਾ ਹੈ, ਗੁਰਦੁਆਰਿਆਂ ਦੇ ਵਿੱਚ ਵੱਡੇ ਵੱਡੇ ਸਮਾਗਮ ਹੋ ਰਹੇ ਆ। ਤੇ ਇੱਕ ਪਾਸੇ KPS GILL ਹੈ ਜਿਹਦੇ ਮਰਨ ਤੋਂ ਬਾਅਦ ਰਾਗੀ ਢਾਡੀ ਵੀ ਉੱਥੇ ਜਿਹੜੇ ਜਾਣ ਤੋਂ ਕਤਰਾਉਂਦੇ ਸੀ ਵੀ ਭਾਈ ਇਹਦੇ ਭੋਗ ਨਹੀਂ ਪਾਉਣਾ, ਇਹਦੀ ਅਰਦਾਸ ਨਹੀਂ ਕਰਨੀ। ਜੀ
ਜੀ ਤੇ ਇਸ ਨੂੰ ਤੁਹਾਨੂੰ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਜੋ ਨੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਬਹੁਤ ਧੰਨਵਾਦ।